ਮੇਰਾ ਹੱਥ ਛੱਡੋ।
ਬ੍ਰਹਮਪ੍ਰੀਤ ਦਾ ਛੱਡ ਦੇ, ਮੇਰਾ ਫੜ ਲੈ।
ਜਿੱਤੇ ਬਾਬੂ ਬਾਬੂ का फोन पकड़ो।
यहाँ से वो फिसलना मत, आराम से चलना, ठीक है?
ਪਰ ਮੈਂ ਆਦਾ ਫਿਰ ਲੱਗਾ। ਯਾਰ ਥੱਲੇ ਦੇਖ ਕੇ ਚੱਲੋ।
ਹੂੰ ਹੂੰ ਹੂੰ।
ਪੱਥਰ ਨੇ। ਜਿੱਤੇ ਆਰਾਮ से चल रहे हो यार, छोटे।
चल रही हूँ ना आराम से।
आप आराम से ही जा रहे, आप बाबू के साथ जा रहे हो और मेरे साथ जा रहे हो। क्या डर तुम्हारा?
मेरे पास आओ आप।
रुको गिट्टी, मैं गिर जाऊंगा। नहीं, हाँ इधर रुको। हो गया लाइट।
आ जाओ आ जाओ आ जाओ,
मैं किसी के पास आऊंगी।
चलो ठीक है, आ जाओ, सामने आ जाओ।
आराम से आ जाओ, आप आराम से चलना, ठीक है?
मेरे आ गया।
दौड़ना नहीं है।
वाह, यहाँ पर इतने सारे पत्थर, यहाँ पे इतने पत्थर है ना कितने सारे। ठीक है। Oh God.
तेरे मोर
कहाँ पर है?
क्या होता है
मैंने कहा आराम चलो।
नहीं बाबू के साथ नहीं हूँ।
अरे कुछ नहीं बता रहा हूँ।
आ जाओ,
हेलो हेलो, कोई किसी है? क्या हुआ था?
अरे इधर कहाँ है तुम? उधर तो चलो, उधर साफ है। चलो रहने दो, इधर ही रहो, इधर रहो।
उधर भी साथ है,
तुम इधर रहो, मैं से।
उधर तो मुझे बहुत आता है, आपको समझ नहीं आता।
अरे आता है ना, दो मिनट मारना भाई।
अभी नहीं आया।
चलो थोड़ा ना रुक जाते हैं, इधर आ रहा हूँ।
यहाँ से फेंको।
ये चलो पत्थर मारे। इधर मार, ये वाला।
चलो, छोटा छोटा छोटा, तो साइड हो जाता है।
अरे छोटा वाला उठाओ ना।
छोटा छोटा बेटे।
ये तो छोटा उठाओ इतना से। ये वाला उठाओ, ये वाला।
ਹਾਂਜੀ, ਅੱਜ ਤੁਹਾਨੂੰ ਦਿਖਾਉਂਦੇ ਆ ਹਿਮਾਚਲ ਦੇ ਖੇਤ। ਅੱਜ ਮੈਂ ਇੱਧਰ ਹਿਮਾਚਲ ਆਇਆ ਹੋਇਆ ਸੀ, ਤੁਹਾਨੂੰ ਇੱਥੇ ਦੇ ਖੇਤ ਵੀ ਦਿਖਾਉਂਦੇ ਆ ਤੇ ਇੱਥੇ ਮੈਂ ਤੁਹਾਨੂੰ ਕੁਝ ਜੜੀ ਬੂਟੀਆਂ ਵੀ ਦਿਖਾਊਂ, ਕਿਉਂਕਿ ਤੁਹਾਨੂੰ ਪਤਾ ਵੀ ਆਪਣਾ ਦਵਾਈਆਂ ਦਾ ਕੰਮ ਆ, ਦੇਸੀ ਦਵਾਈਆਂ ਦਾ। ਤਾਂ ਇੱਥੇ ਦੇ ਖੇਤ ਦਿਖਾਉਣਾ ਤੁਹਾਨੂੰ, ਹਿਮਾਚਲ 'ਚ ਖੇਤ ਕਿੱਦਾਂ ਦੇ ਹੁੰਦੇ ਆ। Punjab ਦੇ ਵਿੱਚ ਤਾਂ ਤੁਸੀਂ ਦੇਖਿਆ ਕਿ ਨਾ ਆਪਣੇ ਆਸਾਨ ਖੇਤੀ ਹੁੰਦੀ ਹੈ ਬੜੀ, ਪਰ ਇੱਥੇ ਦੇ ਦਿਖਾਉਣਾ ਤੁਹਾਨੂੰ ਵੀ ਕਿਹੋ ਜਿਹੇ ਖੇਤ ਹੁੰਦੇ ਆ। ਜਿਨ੍ਹਾਂ ਨੇ ਨਹੀਂ ਦੇਖੇ ਹੋਣਗੇ ਨਾ, ਉਹਨਾਂ ਨੂੰ ਮੈਂ ਦਿਖਾਉਣਾ ਅੱਜ। ਦੇਖੋ ਤਾਂ ਰਸਤੇ ਬੜੇ ਖਤਰਨਾਕ ਨੇ। ਮੈਂ ਇੱਧਰ ਜੰਗਲ ਆਇਆ ਹੋਇਆ ਇੱਥੇ। ਇਹ ਦੇਖੋ ਇੱਥੇ ਖੇਤ ਦੀ ਖੇਤੀ ਇੱਦਾਂ ਦੀ ਹੁੰਦੀ ਹੈ ਇੱਥੇ, ਸਾਰੇ ਇੱਦਾਂ ਦੇ ਖੇਤ ਹੀ ਹੁੰਦੇ ਇੱਥੇ, ਢਲਾਣਾਂ 'ਚ ਹੁੰਦੇ ਆ। ਹੁਣ ਇੱਥੇ ਕੁਛ ਨਹੀਂ ਬਿਜਾਈ ਕਰੀ ਹੋਈ, ਕਿਉਂਕਿ ਇੱਥੇ ਜਾਨਵਰ ਜ਼ਿਆਦਾ ਆਉਂਦੇ ਹੋਣਗੇ ਖਾਣ ਵਾਲੇ, ਇਸ ਕਰਕੇ ਇੱਥੇ ਕੋਈ ਬਿਜਾਈ ਨਹੀਂ ਕਰੀ ਹੋਈ। ਤੇ ਚੀਲ ਪਰ ਇੱਥੇ ਦੇਖੋ ਅਰਬਾਂ ਖਰਬਾਂ ਦੀ ਸੰਪਤੀ ਖੜੀ ਇਹਨਾਂ ਕੋਲ ਇੱਥੇ। ਦੇਖੋ, ਕੱਲ੍ਹ ਤੁਹਾਨੂੰ ਨਾ ਮੈਂ ਇੱਥੇ ਮੰਡੂ ਕਰਨੀ ਦਿਖਾਊਂਗਾ, ਜਿਹੜੀ ਮੈਂ ਕਹਿੰਦਾ ਸੀਗਾ ਬ੍ਰਹਮੀ ਬ੍ਰਹਮੀ ਦੀ ਖੇਤੀ ਕਰਦੇ ਆਪਾਂ। ਕੱਲ੍ਹ ਨੂੰ ਇੱਥੇ ਇੱਕ ਸਾਈਡ ਜਾਣਾ ਮੈਂ, ਉੱਥੇ ਮੰਡੂ ਕਰਨੀ ਖੜੀ ਹੁੰਦੀ ਆ, ਉਹ ਦਿਖਾਊਂ ਤੁਹਾਨੂੰ ਜਿਹੜੀ ਦਿਮਾਗ ਲਈ ਵਰਤੀ ਜਾਂਦੀ ਆ, ਉਹ ਕੱਲ੍ਹ ਦਿਖਾਊਂ ਤੁਹਾਨੂੰ ਮੈਂ। ਅੱਜ ਤੁਹਾਨੂੰ ਇੱਥੇ ਦੇ ਖੇਤ ਦਿਖਾ ਰਿਹਾ ਵੀ ਕਿੱਦਾਂ ਦੇ ਹੁੰਦੇ ਆ ਖੇਤ। ਖੇਤੀ ਵੀ ਦਿਖਾਊਂ ਇੱਥੇ ਦੀ ਮੈਂ ਤੁਹਾਨੂੰ, ਕਿਸ ਤਰ੍ਹਾਂ ਦੀ ਖੇਤੀ ਹੈ ਇੱਥੇ, ਵੀ Punjab 'ਚ ਕਿੰਨੇ ਸੁਖੀ ਬੈਠੇ ਆਪਾਂ, ਇੱਥੇ ਲੋਕਾਂ ਦੇ ਕੀ ਹਾਲਾਤ ਨੇ। ਇੱਦਾਂ ਦੇ ਹਾਲਾਤ ਨੇ ਦੇਖੋ ਇੱਥੇ, ਮਤਲਬ ਇੱਦਾਂ ਦੇ ਖੇਤ ਬਣੇ ਹੁੰਦੇ ਆ ਪੌੜੀ ਦਾ। ਪਾਣੀ ਦੇ ਸੋਰਸ ਇੱਥੇ ਬਹੁਤ ਵਧੀਆ ਨੇ, ਪਾਣੀ ਦੇਖ ਲਓ ਕੁਦਰਤੀ ਨਿਕਲ ਰਿਹਾ ਹਲੇ ਜ਼ਮੀਨਾਂ ਦੇ ਵਿੱਚੋਂ ਇੱਥੇ। ਦੇਖੋ ਇੱਧਰ ਪਹਾੜ ਉੱਪਰ ਖੜਾ, ਕਿੰਨਾ ਚੀਲ ਦਾ ਦਰਖਤ ਇੱਥੇ ਬਹੁਤ ਖੜਾ, ਬਹੁਤ ਜ਼ਿਆਦਾ ਚੀਲ ਦਾ ਦਰਖਤ ਖੜਾ ਇੱਥੇ। ਆਵਾਜ਼ ਆ ਰਹੀ ਹੈ ਮੇਰੀ? ਇੱਕ ਵਾਰ ਦੱਸ ਦਿਓ, ਕਿਉਂਕਿ ਮੈਂ ਮਾਈਕ ਨਹੀਂ ਲੈ ਕੇ ਆਇਆ। ਇੱਕ ਵਾਰ ਜੈਸੇ ਲਿਖ ਦਿਓ ਜੇ ਆਵਾਜ਼ ਆ ਰਹੀ ਤੁਹਾਨੂੰ। ਮੈਂ ਵੈਸੇ ਹੀ ਆ ਗਿਆ ਸੀ ਇੱਧਰ ਨੂੰ ਘੁੰਮਣ ਫਿਰਨ। ਕੱਲ੍ਹ ਤੁਹਾਨੂੰ ਮੈਂ ਮੰਡੂ ਕਰਨੀ ਦਿਖਾਊਂ ਇੱਥੇ ਵੀ ਕਿਸ ਤਰ੍ਹਾਂ ਦੀ ਹੁੰਦੀ ਆ। ਅੱਛਾ, ਸ਼ਾਂਤੀ ਬਹੁਤ ਆ ਇੱਥੇ, ਦੇਖੋ ਬਿਲਕੁਲ ਸ਼ਾਂਤ ਪਿਆ, ਕੋਈ ਆਵਾਜ਼ ਨਹੀਂ, ਕੁਛ ਵੀ ਨਹੀਂ, ਬਿਲਕੁਲ ਜੰਗਲ ਲੱਗ ਰਿਹਾ ਹੁਣ ਤੁਹਾਨੂੰ ਇਹ। ਬਹੁਤ ਸ਼ਾਂਤ ਪਿਆ ਇੱਥੇ ਏਰੀਆ, ਬਿਲਕੁਲ ਸ਼ਾਂਤੀ। ਆਵਾਜ਼ ਆ ਰਹੀ ਹੈ ਮੇਰੀ? ਇੱਕ ਵਾਰ ਦੇਖ ਕੇ ਦੱਸਿਓ ਮੈਨੂੰ।
ਹਰਜੀਤ, ਫੋਨ ਤੇਰਾ ਕੋਲੇ ਹੀ ਆ ਤੇਰੇ? ਇੱਕ ਵਾਰ ਦੇਖੀ, ਆਵਾਜ਼ ਆ ਰਹੀ ਹੈ ਮੇਰੀ ਲਾਈਵ 'ਚ ਜਾਂ ਨਹੀਂ? ਤੁਹਾਨੂੰ ਇੱਥੇ ਦੇ ਅੱਜ ਜੰਗਲ ਹੀ ਦਿਖਾਉਂਦੇ ਆਪਾਂ, ਹਿਮਾਚਲ ਦੇ ਜੰਗਲ। ਖਰਬਾਂ ਹੀ ਦਰਖਤ ਖੜਾ ਇੱਥੇ, ਖਰਬਾਂ ਹੀ। ਜੜੀ ਬੂਟੀਆਂ ਵੀ ਬਹੁਤ ਨੇ, ਕੁਛ ਦਿਖਾਊਂ ਜੜੀ ਬੂਟੀਆਂ ਮੈਂ ਤੁਹਾਨੂੰ ਜਿਹੜੀਆਂ ਜਿਹੜੀਆਂ ਮੈਨੂੰ ਇੱਥੇ ਲੱਭਣਗੀਆਂ, ਜਿੰਨਾ ਜਿੰਨਾ ਦੀ ਪਹਿਚਾਣ ਆ ਮੈਨੂੰ, ਉਹ ਵੀ ਮੈਂ ਤੁਹਾਨੂੰ ਕੱਲ੍ਹ ਦਿਖਾਊਂ ਇੱਥੇ। ਹਾਲਤ ਬਹੁਤ ਮਾੜੀ ਹੁੰਦੀ ਇੱਥੇ ਜਦੋਂ ਨਾ ਪਾਣੀ ਵਗੈਰਾ ਚੱਲਦਾ ਰਸਤਿਆਂ ਦੀ। ਆਹ ਸਾਰੇ ਪਹਾੜਾਂ ਦਾ ਪਾਣੀ ਇੱਥੇ ਮੰਨ ਲਓ ਇੱਥੇ ਨਿਕਲਣਾ ਹਨਾ, ਤੇ ਇਹ ਸਾਰਾ ਖੁਰ ਜਾਣਾ ਇੱਥੋਂ। ਤੇ ਇੱਥੇ ਆਪਣੇ Punjab 'ਚ ਜ਼ਿੰਦਗੀ ਬਹੁਤ ਸੌਖੀ ਆ। ਮੈਂ ਇੱਥੇ ਦੇਖਿਆ ਹਿਮਾਚਲ ਦੇ ਲੋਕਾਂ ਦੀ ਜ਼ਿੰਦਗੀ ਬਹੁਤ ਔਖੀ ਆ। ਛੋਟੇ ਛੋਟੇ ਸਾਧਨ ਨੇ ਇਹਨਾਂ ਦੇ, ਖੇਤੀ ਬਹੁਤ ਥੋੜ੍ਹੀ ਆ, ਵਿੱਘੇ ਦਾ ਮਸਾਂ ਖੇਤ ਹੁੰਦਾ, ਉਹਦੇ 'ਚੋਂ ਹੀ ਸਾਰੇ ਪਰਿਵਾਰ ਦੀ ਉਹ ਪਾਲਦੇ ਆ। ਹੁਣ ਦੇਖੋ ਜਿਵੇਂ ਛੋਟਾ ਜਿਹਾ ਖੇਤ ਬਣਾਇਆ ਹੋਇਆ, ਇੱਕ ਛੋਟਾ ਜਿਹਾ ਖੇਤ ਦਿਖਾਉਣਾ ਤੁਹਾਨੂੰ ਮੈਂ, ਦੇਖੋ ਮਤਲਬ ਇਸ ਤਰ੍ਹਾਂ ਛੋਟੇ ਛੋਟੇ ਖੇਤ ਬਣਾ ਕੇ ਖੇਤੀ ਕਰਦੇ ਆ ਇਹ। ਜਿਵੇਂ ਇਹ ਦੇਖੋ ਇੱਥੇ ਛੋਟਾ ਜਿਹਾ ਖੇਤ ਬਣਾਇਆ ਹੋਇਆ, ਮਤਲਬ ਇਸ ਤਰ੍ਹਾਂ ਇੱਥੇ ਚੱਲਦਾ ਸਾਰਾ। ਹੁਣ ਆਪਣਾ ਇੱਥੇ ਇੰਨੇ ਕੁ ਨੂੰ ਆਪਣੇ ਥਾਂ ਨੂੰ ਉੱਦਾਂ ਹੀ ਪਏ ਰਹਿਣ ਦੇਣਗੇ, ਪਰ ਇੱਥੇ ਵੀ ਇਹਨਾਂ ਨੇ ਬਿਜਾਈ ਕਰ ਦੇਣੀ ਆ ਕਣਕ ਦੀ ਜਾਂ ਹੋਰ ਕਾਸੇ ਦੀ। ਅੱਛਾ, ਇੱਕ ਗੱਲ ਇੱਥੇ ਜ਼ਰੂਰ ਆ, ਇੱਥੋਂ ਕਣਕ ਤੁਹਾਨੂੰ ਬਿਲਕੁਲ ਔਰਗੈਨਿਕ ਮਿਲੂਗੀ। ਜੇ ਕਿਸੇ ਨੇ ਕਣਕ ਲੈਣੀ ਹੋਵੇ, ਇੱਥੇ ਸੌ ਸੌ ਦੋ ਦੋ ਸੌ ਸਾਲ ਤੋਂ ਕੋਈ ਯੂਰੀਆ ਨਹੀਂ ਪਾਇਆ ਗਿਆ, ਕੋਈ ਡਾਇਆ ਨਹੀਂ ਪਾਇਆ ਗਿਆ ਇੱਥੇ ਇਹਨਾਂ ਦਾ। ਫਿਰ ਇਹ ਚੀਜ਼ ਨੂੰ ਮੈਂ ਬਹੁਤ ਵਧੀਆ ਮੰਨਦਾ, ਇੱਥੇ ਦੀ ਲੋਕਾਂ ਦੀ ਜਿਹੜੀ ਖੁਰਾਕ ਆ ਨਾ, ਇਹ ਚੀਜ਼ 'ਤੇ ਬਹੁਤ ਵਧੀਆ ਖੁਰਾਕ ਰਹਿੰਦੀ ਇਹਨਾਂ ਦੀ। ਕੁਛ ਵੀ ਨਹੀਂ ਸਾਰੀ ਠੀਕ, ਕੁਛ ਵੀ ਨਹੀਂ ਪਾਇਆ ਜਾਂਦਾ ਇੱਥੇ। ਕੋਈ ਸਬਜ਼ੀਆਂ ਨੇ ਜਿੰਨੀਆਂ ਇਹਨਾਂ ਦੀਆਂ ਕੁਦਰਤੀ ਤੌਰ 'ਤੇ ਸਾਰੇ ਹਿਮਾਚਲ ਦੀਆਂ ਹੀ ਔਰਗੈਨਿਕ, ਜਿੰਨੀਆਂ ਕਣਕਾਂ ਵਗੈਰਾ ਬੀਜਦੇ ਆ, ਮੱਕੀ ਬੀਜਦੇ ਆ, ਸਭ ਔਰਗੈਨਿਕ। ਮੈਂ ਇੱਥੋਂ ਮੱਕੀ ਕਣਕ ਇੱਥੇ ਮੇਰੇ ਜਾਂਦੀ ਹੈ, ਇੱਥੋਂ ਹਿਮਾਚਲ ਤੋਂ ਲੈ ਕੇ ਜਾਂਦਾ ਹੁੰਦਾ ਮੈਂ, ਅਤੇ ਮੱਕੀ ਦੀ ਰੋਟੀ ਇੰਨੀ ਜ਼ਿਆਦਾ ਵਧੀਆ ਬਣਦੀ ਹੈ ਇੱਥੇ ਦੀ, ਮਤਲਬ ਕਿਉਂਕਿ ਇੱਕ ਤਾਂ ਇਹਨਾਂ ਦਾ ਬੀਜ ਆ ਜਿਹੜੇ ਕਿ ਨਾ ਉਹ ਬਿਲਕੁਲ ਹੀ ਦੇਸੀ ਅਤੇ ਪੁਰਾਣੇ ਬੀਜ ਨੇ, ਸੌ ਦੋ ਸੌ ਸਾਲ ਤੋਂ ਉਹੀ ਲਗਾਤਾਰ ਇਹਨਾਂ 'ਤੇ ਚੱਲਦੇ ਆਉਂਦੇ ਆ। ਕੋਈ ਉਹਦੇ ਵਿੱਚ ਉਹ ਨਹੀਂ ਪਾਉਂਦੇ ਹੈਗੇ ਵੀ ਕੋਈ ਯੂਰੀਆ ਨਹੀਂ, ਕੋਈ ਡਾਏ ਨਹੀਂ, ਕੁਛ ਨਹੀਂ। ਕੁਦਰਤ ਨੇ ਬਰਸਾਤ ਕਰਤੀ, ਪਾਣੀ ਲੱਗ ਗਿਆ, ਬਸ ਫਸਲ ਹੋ ਜਾਣੀ ਆ। ਜਿਵੇਂ ਹੁਣ ਦੇਖੋ ਇੱਥੇ ਥੱਲੇ ਕਣਕ ਬੀਜੀ ਹੋਈ ਆ, ਇਹ ਇਹ ਕੁਦਰਤੀ ਤੌਰ 'ਤੇ ਹੋਣੀ ਆ ਜਦੋਂ ਨਾ ਬਰਸਾਤ ਹੋਣੀ ਆ। ਦੇਖੋ ਦਿਸ ਰਹੀ ਆ ਤੁਹਾਨੂੰ ਨਾ, ਇਹ ਕਣਕ ਖੜ੍ਹੀ ਆ, ਥੋੜ੍ਹੀ ਥੋੜ੍ਹੀ ਹਰੀ ਹਰੀ ਦਿਸ ਰਹੀ ਆ ਤੁਹਾਨੂੰ।
ਇਹ ਇਹ ਸਾਰੀ ਇੱਥੇ ਕੁਦਰਤੀ ਤੌਰ 'ਤੇ ਹੀ ਹੋਣੀ ਆ, ਜਦੋਂ ਬਰਸਾਤ ਹੋਣੀ ਆ ਉਦੋਂ ਹੀ ਉੱਗਣਾ, ਕੋਈ ਪਾਣੀ ਦਾ ਸਾਧਨ ਹੈ ਨਹੀਂ ਇਹਨੂੰ ਕੋਈ ਵੀ, ਬਸ ਇਸ ਤਰ੍ਹਾਂ ਹੀ ਉੱਗ ਖੜਨਾ ਇਹਨੇ।
मामू।
ਇਸੇ ਤਰ੍ਹਾਂ ਹੀ ਮਤਲਬ ਕੁਦਰਤ ਦੀਆਂ ਬਹੁਤ ਚੀਜ਼ਾਂ ਨੇ ਜਿਹੜੀਆਂ ਇੱਥੇ ਦਿੱਤੀਆਂ ਹੋਈਆਂ ਨੇ, ਪਰ ਆਕਸੀਜਨ ਆ ਜਿਹੜੀ ਇੱਥੇ ਆ ਕੇ ਤੁਹਾਨੂੰ ਵਾਧੂ ਮਿਲਦੀ ਆ, ਬਿਲਕੁਲ ਫਰੀ ਦੀ ਆਕਸੀਜਨ, ਜਿਹਦਾ ਕੋਈ ਮੁੱਲ ਹੀ ਨਹੀਂ ਹੈ। ਕਿ ਇੱਕ ਸ਼ੋਰ ਸ਼ਰਾਬਾ ਨਹੀਂ, ਇੱਕ ਸ਼ੋਰ ਸ਼ਰਾਬਾ ਨਹੀਂ ਇੱਥੇ, ਕੋਈ ਕੋਈ ਹੋਰ ਨਹੀਂ, ਕੁਛ ਵੀ ਨਹੀਂ। ਚਲੋ ਤੁਸੀਂ ਅੱਗੇ ਅੱਗੇ, ਮੈਂ ਆਉਣਾ ਪਿੱਛੇ ਪਿੱਛੇ ਆਰਾਮ ਨਾਲ ਸਾਰਾ ਦਿਖਾਉਂਦਾ। ਤੇ ਇੱਥੇ ਇਹ ਚੀਜ਼ ਬਹੁਤ ਵਧੀਆ, ਵਾਤਾਵਰਨ ਬਹੁਤ ਵਧੀਆ ਇੱਥੇ ਦਾ। ਜਿਵੇਂ ਆਪਣੇ Punjab 'ਚ ਇੰਨਾ ਜ਼ਿਆਦਾ ਪ੍ਰਦੂਸ਼ਣ ਹੋ ਗਿਆ, ਅਤੇ ਇੱਥੇ ਹਲੇ ਬਹੁਤ ਏਰੀਏ ਸ਼ਾਂਤ ਨੇ। ਦੇਖੋ ਇਹ ਕਿਵੇਂ ਆਰਾਮ ਨਾਲ, ਕੁਛ ਨਹੀਂ, ਸ਼ਾਮ ਦਾ ਟਾਈਮ ਆ, ਦੇਖੋ ਪਹਾੜੀਆਂ ਐ ਖੜ੍ਹੀਆਂ ਨੇ, ਬਿਲਕੁਲ ਕੁਦਰਤ ਦੇ ਅਨਮੋਲ ਖਜ਼ਾਨੇ ਪਏ ਆ ਇੱਥੇ। ਜੜੀ ਬੂਟੀਆਂ ਬਹੁਤ ਉੱਗਦੀਆਂ ਨੇ ਇੱਥੇ। ਦੇਖੋ ਹੁਣ ਇੱਥੇ ਜੜੀ ਬੂਟੀਆਂ ਉੱਗਣੀਆਂ ਨੇ ਸਾਰੀਆਂ ਇੱਥੇ, ਹੈ ਨਾ। ਮੈਂ ਇਹਨਾਂ 'ਚ ਆ ਗਿਆ, ਮੈਂ ਤੁਹਾਨੂੰ ਅੱਗੇ ਵੀ ਦਿਖਾਊਂਗਾ ਨਾ ਕੀ ਕੀ ਉੱਗਦਾ, ਜਿਹੜੀਆਂ ਚੀਜ਼ਾਂ ਦੀ ਮੈਨੂੰ ਪਹਿਚਾਣ ਆ ਉਹ ਦਿਖਾਊਂ ਮੈਂ ਤੁਹਾਨੂੰ। ਬਹੁਤ ਕੁਛ ਇੱਥੇ ਇੱਦਾਂ ਹੀ ਉੱਗਿਆ ਹੋਇਆ, ਜਿਵੇਂ ਉਹ ਵਾਲਾ ਅਮਲਤਾਸ ਦਾ ਪੌਦਾ ਖੜ੍ਹਾ ਹੈ ਨਾ, ਇਸ ਤਰ੍ਹਾਂ ਮਤਲਬ ਬਹੁਤ ਕੁਦਰਤੀ ਚੀਜ਼ਾਂ ਨੇ ਜਿਹੜੀਆਂ ਇੱਥੇ ਖੜ੍ਹੀਆਂ ਨੇ। ਅਤੇ ਇਹਨਾਂ ਕੋਲ ਇੱਕ ਗੱਲ ਹੈ, ਕਹਿ ਸਕਦੇ ਹਾਂ ਆਪਾਂ ਵੀ ਜਿਹੜੀ ਲੱਕੜ ਆ ਨਾ ਹਿਮਾਚਲ ਕੋਲੇ ਖਰਬਾਂ ਰੁਪਏ ਦੀ ਆ, ਖਰਬਾਂ ਰੁਪਏ ਦੀ। ਮਤਲਬ ਇੰਨੀ ਜ਼ਿਆਦਾ ਲੱਕੜ ਆ ਇੱਥੇ, ਚੀਲ ਦੇ ਇੰਨੇ ਜ਼ਿਆਦਾ ਦਰੱਖਤ ਨੇ। ਆਪਾਂ ਨੂੰ ਖੇਤੀਆਂ ਸਪੈਸ਼ਲ ਕਰਨੀਆਂ ਪੈਂਦੀਆਂ, ਸਫੈਦਾ ਪਾਪੂਲਰ ਲਾਉਣਾ ਪੈਂਦਾ, ਪਰ ਇੱਥੇ ਕੁਦਰਤੀ ਤੌਰ 'ਤੇ ਖੜ੍ਹੇ ਆ ਇਹ ਚੀਜ਼ਾਂ। ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਨਾ ਕੁਦਰਤ ਨੇ ਅਨਮੋਲ ਦਿੱਤੀਆਂ ਨੇ ਇੱਥੇ। ਮੈਂ ਆਇਆ ਸੀ, ਮੈਂ ਕਿਹਾ ਚਲੋ ਤੁਹਾਨੂੰ ਇੱਥੇ ਦਿਖਾ ਦਾਂ। ਇਸ ਤਰ੍ਹਾਂ ਕੱਚੇ ਰਸਤੇ ਆ ਜ਼ਿਆਦਾ ਵਿੱਚ, ਮੇਨ ਤਾਂ ਚਲੋ ਜਿਹੜੀਆਂ ਸੜਕਾਂ ਨੇ ਉੱਥੇ ਤਾਂ ਪੱਕੇ ਨੇ, ਪਰ ਆਮ ਜਦੋਂ ਆਪਾਂ ਵਿੱਚ ਜਾਂਦੇ ਹਾਂ, ਪੇਂਡੂ ਏਰੀਏ 'ਚ ਜਾਂਦੇ ਹਾਂ ਉੱਥੇ। ਪਰ ਇੱਕ ਮੈਨੂੰ ਸਭ ਤੋਂ ਵਧੀਆ ਗੱਲ ਲੱਗੀ ਵੀ ਇਹਨਾਂ ਦਾ ਖਾਣਾ ਮਿਲਾਵਟੀ ਘੱਟ ਆ, ਜਿਹੜੀ ਚੀਜ਼ ਮੈਨੂੰ ਪਸੰਦ ਆਈ ਇੱਥੇ ਦੀ, ਖਾਣਾ ਇੱਥੇ ਦਾ ਮਿਲਾਵਟੀ ਘੱਟ ਆ, ਸ਼ੁੱਧ ਅਤੇ ਸਾਫ਼ ਖਾਣਾ ਇੱਥੇ ਦਾ ਜ਼ਿਆਦਾ। ਕਿਉਂਕਿ ਇੱਥੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਵੀ ਕਣਕ ਦੇ ਵਿੱਚ ਨਹੀਂ ਕੋਈ ਯੂਰੀਆ ਡਾਇਆ, ਨਾ ਕੋਈ ਮੱਕੀ ਦੇ ਵਿੱਚ ਆ। ਜਿਹੜਾ ਮੱਝਾਂ ਗਾਈਆਂ ਨੂੰ ਪਸ਼ੂਆਂ ਨੂੰ ਰੱਖਦੇ ਆ ਇਹ, ਉਹਨਾਂ ਨੂੰ ਪਾਉਂਦੇ ਆ ਲਿਆ ਕੇ ਕੱਖ ਕੰਡਾ, ਉਹਦੇ 'ਚ ਵੀ ਜ਼ਿਆਦਾਤਰ ਜੜੀ ਬੂਟੀਆਂ ਹੀ ਹੁੰਦੀਆਂ ਇਹਨਾਂ ਦੀਆਂ। ਆਪਣੇ ਤਾਂ ਜਿਵੇਂ ਪਸ਼ੂ ਆ ਹਰਾ ਚਾਰਾ ਖਾਂਦੇ ਆ, ਬਰਸੀਨ ਬੀਜਾਂਗੇ ਆਪਾਂ, ਜੌਆਂ ਬੀਜਾਂਗੇ ਹੋਰ, ਉਹਦੇ 'ਚ ਰੇਹ ਸਪਰੇਅ ਕਿੰਨਾ ਕੁਛ ਪਾਉਂਦੇ ਆ। ਇੱਥੇ ਇੱਦਾਂ ਦਾ ਨਹੀਂ, ਇੱਥੇ ਹਰ ਘਰ ਨੇ ਆਪਦੇ ਲਈ ਇੱਕ ਪਸ਼ੂ ਜਾਂ ਦੋ ਪਸ਼ੂ ਰੱਖੇ ਹੋਏ ਨੇ, ਮੱਝ ਜਾਂ ਜ਼ਿਆਦਾਤਰ ਮੱਝ ਹੀ ਰੱਖੀ ਆ, ਗਾਂ ਇੱਧਰ ਬਹੁਤ ਘੱਟ ਲੋਕ ਰੱਖਦੇ ਆ। ਤੁਹਾਨੂੰ ਮੈਂ ਹਿਮਾਚਲ ਬਾਰੇ ਦੱਸ ਰਿਹਾ। ਇਹ ਦੇਖੋ ਦਰਖਤ, ਚੀਲ ਹੀ ਚੀਲ ਖੜ੍ਹਾ ਚਾਰੇ ਪਾਸੇ, ਤੁਹਾਨੂੰ ਜਿੰਨਾ ਦਿਸੂਗਾ ਨਾ ਸਾਰਾ ਚੀਲ ਦਾ ਦਰਖਤ ਹੀ ਇੱਥੇ।
ਮੈਂ ਤੁਹਾਨੂੰ ਦੋ ਤਿੰਨ ਦਿਨ ਇੱਥੇ ਰਹਿਣਾ, ਮੈਂ ਤੁਹਾਨੂੰ ਦੋ ਤਿੰਨ ਦਿਨ ਇੱਥੇ ਦਿਖਾਊਂ। ਕੱਲ੍ਹ ਨੂੰ ਮੈਂ ਤੁਹਾਨੂੰ ਮੰਡੂ ਕਰਨੀ ਦਿਖਾਊਂ, ਜਿਹੜੀ ਮੈਂ ਬ੍ਰਹਮੀ ਦੀ ਖੇਤੀ ਕਰਦਾ ਸਪੈਸ਼ਲ। ਮੈਂ ਵੈਸੇ ਮੰਡੂ ਕਰਨੀ ਵਾਸਤੇ ਆਇਆ, ਮੰਡੂ ਕਰਨੀ ਦਿਖਾਉਣੀ ਆ ਮੈਂ ਕੱਲ੍ਹ ਨੂੰ, ਉਹਨੂੰ ਲੱਭਣ ਜਾਣਾ। ਮੈਨੂੰ ਦੱਸਿਆ ਕਿਤੇ ਥੱਲੇ ਕਿਤੇ ਪਾਣੀ ਵਗਦਾ, ਉੱਥੇ ਮੰਡੂ ਕਰਨੀ ਖੜ੍ਹੀ ਆ, ਉਹ ਦਿਖਾਊਂ ਮੈਂ ਤੁਹਾਨੂੰ ਕੱਲ੍ਹ। ਉੱਥੋਂ ਲਾਈਵ ਕਰਕੇ ਦਿਖਾਊਂ ਤੁਹਾਨੂੰ, ਜਾਂ ਮੈਂ ਉਹਦੀ ਵੀਡੀਓ ਵੀ ਪਾਊਂ। ਕੁਛ ਉਹਦੇ ਮੈਂ ਪੌਦੇ ਲੈ ਕੇ ਵੀ ਆਉਣੇ ਆ, ਕਿਉਂਕਿ ਕੁਛ ਦਵਾਈਆਂ ਦੇ ਵਿੱਚ ਅਸੀਂ ਵੀ ਮੰਡੂ ਕਰਨੀ ਨੂੰ ਵਰਤਦੇ ਹਾਂ, ਪਰ ਜਿਹੜੀ ਦਿਮਾਗ ਦੀ ਸਪੈਸ਼ਲ ਦਵਾਈ ਹੁੰਦੀ ਆ ਉਹਦੇ ਵਿੱਚ ਫਿਰ ਉੱਥੇ ਇਹੀ ਪਾਇਆ ਜਾਂਦਾ, ਬ੍ਰਹਮੀ ਨੂੰ ਵਰਤਿਆ ਜਾਂਦਾ, ਬ੍ਰਹਮੀ ਦਾ ਰਸ ਕੱਢ ਕੇ ਪਾਇਆ ਜਾਂਦਾ। ਪਰ ਜਿਹੜੀ ਨੋਰਮਲ ਵਰਤਦੇ ਹਾਂ ਆਪਾਂ, ਉਹਦੇ 'ਚ ਆਪਾਂ ਮੰਡੂ ਕਰਨੀ ਵੀ ਵਰਤਦੇ ਹਾਂ। ਇਹ ਇੱਕ ਦਿਮਾਗ ਵਾਸਤੇ ਜੜੀ ਬੂਟੀ ਹੁੰਦੀ ਆ, ਜਿਹਦੀ ਮੈਂ ਤੁਹਾਨੂੰ ਗੱਲ ਦੱਸਦਾ। ਉਹਦੇ ਪੌਦੇ ਲੈ ਕੇ ਜਾਣੇ ਆ। ਇੱਕ ਕਾਲ ਮੇਘ ਹੁੰਦੀ ਆ, ਉਹਦੇ ਪੌਦੇ ਵੀ ਮੈਂ ਇੱਥੋਂ ਲੈ ਕੇ ਜਾਣੇ ਆ, ਕਿਉਂਕਿ ਉਹ ਪੌਦੇ ਵੀ ਨੈਚੁਰਲ ਨੇ, ਬਹੁਤ ਲੰਬੇ ਟਾਈਮ ਤੋਂ ਖੜ੍ਹੇ ਨੇ, ਉਹਦੀਆਂ ਜੜ੍ਹਾਂ ਲੈ ਕੇ ਜਾਣੀਆਂ ਨੇ। ਮਤਲਬ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇੱਥੋਂ ਇੱਦਾਂ ਹੀ ਮਿਲ ਜਾਂਦੀਆਂ ਆਪਾਂ ਨੂੰ। ਅੱਛਾ, ਦਮ ਬਹੁਤ ਚੜ੍ਹਦਾ ਇੱਥੇ ਜਦੋਂ ਆਪਾਂ ਚੜ੍ਹਾਈ ਚੜ੍ਹਦੇ ਹਾਂ ਨਾ, ਕਿਉਂਕਿ ਪਹਾੜੀ ਰਸਤਾ ਸਾਰਾ। ਖੇਤ ਇਹਨਾਂ ਦੇ ਇੱਥੇ ਇਸ ਤਰ੍ਹਾਂ ਦੇ ਹੀ ਆ ਸਾਰਿਆਂ ਦੇ, ਪੌੜੀਦਾਰ ਖੇਤ ਨੇ ਸਾਰੇ। ਜੋ ਛੋਟੇ ਛੋਟੇ ਹੁੰਦੇ ਸੀਗੇ ਨਾ, ਉਦੋਂ ਇੱਕ ਲੈਸਨ ਆਉਂਦਾ ਹੁੰਦਾ ਸੀ ਬਈ ਪਹਾੜਾਂ ਦੇ ਵਿੱਚ ਕਿਸ ਤਰ੍ਹਾਂ ਦੇ, ਅੱਜ ਕੱਲ੍ਹ ਤਾਂ ਪਤਾ ਨਹੀਂ ਆਉਂਦਾ ਬੱਚਿਆਂ ਨੂੰ ਨਹੀਂ, ਪਰ ਜਦੋਂ ਮੈਂ ਛੋਟਾ ਸੀ ਮੈਨੂੰ ਯਾਦ ਆ ਕਿ ਉਸ ਟਾਈਮ 'ਤੇ ਪੁੱਛਿਆ ਜਾਂਦਾ ਸੀਗਾ ਵੀ ਪਹਾੜਾਂ ਦੇ ਵਿੱਚ ਖੇਤੀ ਕਿਸ ਤਰ੍ਹਾਂ ਕਰੀ ਜਾਂਦੀ ਆ। ਤੁਹਾਨੂੰ ਇਹ ਆਇਆ ਸੀ ਕੁਐਸਚਨ? ਜਿਹੜੇ ਚਾਲੀ ਤੋਂ ਉੱਪਰ ਹੋਣਗੇ ਉਹਨਾਂ ਨੂੰ ਇਹ ਜ਼ਰੂਰ ਪਤਾ ਹੋਊ। ਦੱਸਿਓ ਵੀ ਤੁਸੀਂ ਇਹ ਕੁਐਸਚਨ ਦਾ ਆਨਸਰ ਦਿੰਦੇ ਸੀ ਵੀ ਪੌੜੀਦਾਰ ਖੇਤ ਹੁੰਦੇ ਆ ਉੱਥੇ, ਪਰ ਉਦੋਂ ਇਹ ਨਹੀਂ ਪਤਾ ਹੁੰਦਾ ਸੀ ਪੌੜੀਦਾਰ ਖੇਤ ਹੁੰਦੇ ਕਿੱਦਾਂ ਦੇ ਆ, ਹੈ ਨਾ, ਕਿਉਂਕਿ ਦੇਖੇ ਬਿਨਾਂ ਚੀਜ਼ ਦਾ ਨਹੀਂ ਪਤਾ ਲੱਗਦਾ। ਉਦੋਂ ਬਸ ਆਪਣੇ ਲਈ ਇੱਕ ਲੈਸਨ ਸੀ ਉਹ ਵੀ ਆਪਾਂ ਉਹਦਾ ਆਨਸਰ ਦੇਣਾ ਹੁੰਦਾ ਸੀ ਵੀ ਪੌੜੀਦਾਰ ਖੇਤ ਹੁੰਦੇ ਆ। ਜਿੰਨੇ ਜਾਣੇ ਲਾਈਵ ਕਰ ਦੇਖ ਰਹੇ ਹੋ ਤੁਸੀਂ, ਤੁਸੀਂ ਕਿਸੇ ਨੇ ਦੇਖੇ ਸੀਗੇ ਵੀ ਪੌੜੀਦਾਰ ਖੇਤ? ਉਦੋਂ ਆਪਾਂ ਨੂੰ ਛੋਟੇ ਹੁੰਦਿਆਂ ਨੂੰ ਪਤਾ ਨਹੀਂ ਹੁੰਦਾ ਸੀ ਪੌੜੀਦਾਰ ਖੇਤ ਕਿੱਦਾਂ ਦਾ ਹੁੰਦਾ। ਇਹ ਦੇਖੋ ਇਸ ਤਰ੍ਹਾਂ ਦਾ ਹੁੰਦਾ ਪੌੜੀਦਾਰ ਖੇਤ, ਜੋ ਸਾਹਮਣੇ ਦਿਸ ਰਿਹਾ ਮੈਂ ਤੁਹਾਨੂੰ। ਇੱਕ ਬਣਿਆ ਸਟੈਪ, ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ, ਫਿਰ ਪੰਜਵਾਂ, ਮਤਲਬ ਇਸ ਤਰ੍ਹਾਂ ਇਹਨਾਂ ਦੀ ਖੇਤੀ ਹੁੰਦੀ ਹੈ। ਉੱਪਰੋਂ ਪਾਣੀ ਜਦੋਂ ਬਰਸਾਤ ਹੋਈ, ਪਾਣੀ ਸਾਰਾ ਉਤਰ ਕੇ ਮਤਲਬ ਨਦੀਆਂ ਨਾਲਿਆਂ 'ਚ ਸਾਰਾ Punjab ਨੂੰ ਹੀ ਆਉਂਦਾ, ਜਿੰਨਾ ਆਪਣੇ ਆਉਂਦਾ ਦਰਿਆਵਾਂ ਦੇ ਵਿੱਚ ਆਉਂਦਾ, ਉਹ ਸਾਰੀਆਂ ਨਹਿਰਾਂ ਜਿਹੜੀਆਂ ਵਗਦੀਆਂ ਨੇ, ਉਹ ਸਾਰਾ ਪਾਣੀ ਇੱਧਰੋਂ ਹੀ ਹਿਮਾਚਲ ਤੋਂ ਹੀ ਆਉਂਦਾ ਫਿਰ। ਅਤੇ ਮਤਲਬ ਇਸ ਤਰ੍ਹਾਂ ਦੇ ਹੁੰਦੇ ਆ ਪੌੜੀਦਾਰ ਖੇਤ, ਹੈ ਨਾ। ਮੈਂ ਤੁਹਾਨੂੰ ਕਣਕਾਂ ਵੀ ਖੜ੍ਹੀਆਂ ਦਿਖਾਊਂ। ਇਹ ਤਾਂ ਮੈਂ ਥੋੜ੍ਹਾ ਜਿਹਾ ਆਊਟ ਸਾਈਡ ਜਿਹਾ ਆਇਆ ਮੈਂ, ਜਿੱਧਰ ਇੱਧਰ ਕਣਕ ਦੀ ਖੇਤੀ ਘੱਟ ਹੁੰਦੀ, ਕਿਉਂਕਿ ਇੱਧਰ ਜਾਨਵਰ ਜ਼ਿਆਦਾ ਹੁੰਦਾ। ਹਨੇਰਾ ਹੋ ਰਿਹਾ ਅਤੇ ਮੈਂ ਵੀ ਵਾਪਸ ਜਾਵਾਂ, ਕਿਉਂਕਿ ਮੈਨੂੰ ਵੀ ਇੱਥੇ ਇੰਨੇ ਏਰੀਏ ਦਾ ਪਤਾ ਨਹੀਂ ਵੀ ਕੀ ਮਾਹੌਲ ਹੈ ਇੱਥੇ ਦਾ ਕੀ ਨਹੀਂ। ਕਈ ਵਾਰੀ ਮਤਲਬ ਇਹਨਾਂ ਏਰੀਆ ਦੇ ਵਿੱਚ ਕਿ ਨਾ ਮਤਲਬ ਚੀਤਾ ਬਾਘ ਵਗੈਰਾ ਵੀ ਆ ਜਾਂਦੇ ਨੇ, ਪਰ ਇੱਥੇ ਦੇਖਿਆ ਤਾਂ ਗਿਆ ਨਹੀਂ ਛੇਤੀ। ਪਰ ਫਿਰ ਵੀ ਕੁਛ ਬੰਦੇ ਇੱਥੋਂ ਮਤਲਬ ਪਹਿਲਾਂ ਥੋੜ੍ਹਾ ਸਮਾਂ ਪਹਿਲਾਂ ਕਿ ਨਾ, ਮਤਲਬ ਕਈ ਸਾਲ ਪਹਿਲਾਂ, ਅੱਠ ਦਸ ਸਾਲ ਪਹਿਲਾਂ ਦੱਸਦੇ ਸੀਗੇ, ਦਸ ਪੰਦਰਾਂ ਸਾਲ ਪਹਿਲਾਂ ਕੁਛ ਇੱਕ ਦੋ ਬੰਦਿਆਂ ਨੂੰ ਮਤਲਬ ਲੈ ਗਏ ਸੀ ਬਾਘ ਚੱਕ ਕੇ।
ਅਤੇ ਮਤਲਬ ਇਸ ਤਰ੍ਹਾਂ ਦਾ ਏਰੀਆ, ਕਿਉਂਕਿ ਜੰਗਲ ਇੱਕ ਦਿਨ 'ਚ ਹੀ ਚੀਤਾ ਬਾਘ ਹੁੰਦਾ ਜਿਹੜਾ ਪੈਂਤੀ ਚਾਲੀ ਕਿਲੋਮੀਟਰ ਕੱਢ ਦਿੰਦਾ, ਪੰਜਾਹ ਪੰਜਾਹ ਕਿਲੋਮੀਟਰ। ਮੈਂ ਵੀ ਆਪਦਾ ਟਾਈਮ ਨਾਲ ਘਰ ਨੂੰ ਵਾਪਸ ਜਾਂਦਾ ਜਿੱਥੇ ਮੈਂ ਆਇਆ ਹੋਇਆ। ਅਤੇ ਪਰ ਤੁਹਾਨੂੰ ਮੈਂ ਦਿਖਾਉਣਾ ਹੀ ਸੀਗਾ ਵੀ ਕਿੱਦਾਂ ਦਾ ਹਿਮਾਚਲ ਦਾ। ਪਰ ਸ਼ਾਂਤ ਦੇਖੋ ਵਾਤਾਵਰਨ, ਇੱਕ ਵੀ ਆਵਾਜ਼ ਨਹੀਂ, ਇੱਕ ਆਵਾਜ਼ ਨਹੀਂ ਆ ਰਹੀ ਕੋਈ ਵੀ ਕਿਸੇ ਪਾਸੇ। ਜਦੋਂ ਪਹਾੜ ਉੱਪਰ ਚੜ੍ਹਦੇ ਹਾਂ ਆਪਾਂ ਉੱਪਰ ਨੂੰ ਚੜ੍ਹਾਈ, ਫਿਰ ਦਮ ਚੜ੍ਹਦਾ। ਚੀਲ ਦੇ ਦਰਖਤ ਨੇ ਸਾਰੇ, ਪੂਰਾ ਹਿਮਾਚਲ ਚੀਲ ਦੇ ਦਰਖਤਾਂ ਨਾਲ ਭਰਿਆ ਪਿਆ। ਇੰਨਾ ਜ਼ਿਆਦਾ ਦਰਖਤ ਹੈ ਇੱਥੇ ਚੀਲ ਦਾ, ਬਹੁਤ ਜ਼ਿਆਦਾ। ਇਹ 'ਚੋਂ ਜਿਹੜਾ ਬਰੋਜਾ ਨਿਕਲਦਾ ਹੁੰਦਾ, ਇਹ 'ਚੋਂ ਨਿਕਲਦਾ ਉਹ ਬਰੋਜਾ ਜਿਹੜਾ ਨਾ, ਹੁਣ ਤਾਂ ਚਲੋ ਨਹੀਂ ਪਤਾ ਹੋਣਾ ਬਹੁਤਿਆਂ ਨੂੰ। ਪਹਿਲਾਂ ਜਦੋਂ ਖੇਤੀ ਹੁੰਦੀ ਸੀ ਜਿਹੜੀ Punjab 'ਚ, ਖੂਹੀਆਂ ਹੁੰਦੀਆਂ ਸੀ, ਉਦੋਂ ਮੋਟਰਾਂ ਦੇ ਉੱਪਰ ਪਟੇ ਪਾਏ ਹੁੰਦੇ ਸੀਗੇ ਮੋਟਰ ਨੂੰ। ਤਾਂ ਉਸ ਟਾਈਮ 'ਤੇ ਪਟਾ ਢਿੱਲਾ ਹੋ ਜਾਂਦਾ ਸੀ, ਉਹਨੂੰ ਚਿਪਕ ਜਾਵੇ ਉਹ ਉਹਦੇ ਨਾਲ, ਇੱਕ ਬਰੋਜਾ ਲਾਉਂਦੇ ਹੁੰਦੇ ਸੀ ਆਪਾਂ, ਇੱਕ ਗੂੰਦ ਜਿਹੀ ਲੈ ਕੇ ਆਉਂਦੇ ਹੁੰਦੇ ਸੀ, ਫਿਰ ਉਹਨੂੰ ਗਰਮ ਕਰਦੇ ਹੁੰਦੇ ਸੀ, ਗਰਮ ਕਰਕੇ ਲਾਉਂਦੇ ਹੁੰਦੇ ਸੀ ਅਤੇ ਉਹਨੂੰ ਬਰੋਜਾ ਕਹਿੰਦੇ ਆ। ਤਾਂ ਉਹ ਇੱਥੋਂ ਮਤਲਬ ਇਹ ਵਾਲੇ ਦਰਖਤਾਂ 'ਚੋਂ ਨਿਕਲਦਾ ਸੀ ਉਹ। ਹਨੇਰਾ ਹੋ ਗਿਆ, ਤੁਹਾਨੂੰ ਦਿਸਦਾ ਘੱਟ ਹੋਣਾ, ਤੁਹਾਨੂੰ ਥੋੜ੍ਹੀ ਲਾਈਟ ਕਰਕੇ ਦਿਖਾਉਣਾ ਜੇ ਜਗ ਪਵੇ। ਲਾਈਟ ਜਗਣੀ ਨਹੀਂ ਗੀ। ਅਤੇ ਇਹ ਦਰਖਤ ਹੁੰਦੇ ਸੀਗੇ ਇਸ ਤਰ੍ਹਾਂ ਦੇ, ਬਹੁਤ ਲੰਬੇ ਲੰਬੇ ਦਰਖਤ ਨੇ, ਐਡੇ ਐਡੇ ਮੋਟੇ ਦਰਖਤ ਖੜ੍ਹੇ ਇੱਥੇ, ਦੋ ਦੋ ਤਿੰਨ ਤਿੰਨ ਬੰਦਿਆਂ ਦੇ ਜੱਫੇ ਦੇ ਵਿੱਚ ਵੀ ਨਹੀਂ ਆਉਂਦੇ ਦਰਖਤ। ਇਸ ਦਰਖਤ ਤੋਂ ਬਰੋਜਾ ਨਿਕਲਦਾ ਹੁੰਦਾ ਸੀ ਉਹ। ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਮਤਲਬ ਆਪਾਂ ਨੂੰ ਆ ਕੇ ਪਤਾ ਲੱਗਦੀਆਂ ਨੇ। ਲਾਈਵ ਤਾਂ ਤੁਹਾਨੂੰ ਹੁਣ ਸ਼ਾਇਦ ਨਾ ਦਿਸੇ ਕਿਉਂਕਿ ਹਨੇਰਾ ਬਹੁਤ ਹੋ ਗਿਆ, ਬੱਚੇ ਆ ਮੇਰੇ ਨਾਲ ਅਤੇ ਮੈਂ ਵਾਪਸ ਚੱਲਿਆ ਹੁਣ। ਪਰ ਇਹ ਚੜ੍ਹਾਈ ਇੰਨੀ ਆ, ਮਤਲਬ ਦਮ ਉਖੜਦਾ ਚੜ੍ਹਦਿਆਂ ਦਾ ਆਪਣਾ। ਪਰ ਕੱਲ੍ਹ ਨੂੰ ਨਾ ਟਾਈਮ ਨਾਲ ਤੁਹਾਨੂੰ ਦਿਖਾਊਂ ਬ੍ਰਹਮੀ ਜਿੱਥੇ ਮੰਡੂ ਕਰਨੀ ਖੜ੍ਹੀ ਆ, ਉਹਦੀ ਦਿਖਾਊਂ ਵੀ ਉਹਦੇ ਪੌਦੇ, ਅਤੇ ਉੱਥੋਂ ਕੱਢ ਕੇ ਵੀ ਲੈ ਕੇ ਆਉਣੀ ਆ ਮੈਂ ਉਹਦੀਆਂ ਜੜ੍ਹਾਂ ਖੇਤ ਲਾਉਣ ਲਈ। ਕਿਉਂਕਿ ਜਿਵੇਂ ਮੈਂ ਪਹਿਲਾਂ ਕਹਿੰਦਾ ਤੁਹਾਨੂੰ ਦੱਸਿਆ ਵੀ ਬ੍ਰਹਮੀ ਦਾ ਇੱਕ ਪੌਦਾ ਮੰਗਵਾਇਆ ਸੀ ਮੈਂ ਢਾਈ ਸਾਲ ਪਹਿਲਾਂ, ਅਤੇ ਉਹਦੇ ਤੋਂ ਮੈਂ ਤਕਰੀਬਨ ਅੱਧੇ ਕਿੱਲੇ 'ਚ ਖੇਤੀ ਕਰ ਲਈ ਇੱਕ ਪੌਦੇ ਤੋਂ। ਹੁਣ ਇਸੇ ਤਰ੍ਹਾਂ ਹੀ ਮੰਡੂ ਕਰਨੀ ਵਧਾਊਂ ਮੈਂ, ਇਸੇ ਤਰ੍ਹਾਂ ਹੀ ਜਿਹੜੀ ਪਿੱਪਲੀ ਹੁੰਦੀ ਆ ਉਹਦੇ ਪੌਦੇ ਵਧਾਊਂ। ਇੱਕ ਇੱਕ ਦੋ ਦੋ ਪੌਦੇ ਵੀ ਮਿਲ ਜਾਂਦੇ ਆ, ਉਹਨਾਂ ਤੋਂ ਆਪਾਂ ਮਲਟੀਪਲਾਈ ਕਰ ਸਕਦੇ ਹਾਂ। ਪਰ ਹੁਣ ਸਾਹ ਬਹੁਤ ਚੜ੍ਹਦਾ ਉੱਪਰ ਨੂੰ ਚੜ੍ਹਦਿਆਂ ਨੂੰ ਇੱਥੇ, ਕਿਉਂਕਿ ਬਹੁਤ ਜ਼ਿਆਦਾ ਚੜ੍ਹਾਈ ਹੈ ਇੱਕਦਮ। ਚਲੋ ਚਲੋ ਬੱਚਾ ਤੁਰਿਆ ਚੱਲ। ਠੀਕ ਆ ਜੀ, ਲਾਈਵ ਕਰਦੇ ਆਪਾਂ ਬੰਦ। ਓਕੇ।